ਗੋਡਿਆਂ ਦੇ ਵਿੱਚ ਕੜਕੜ ਦੀ ਆਵਾਜ਼ ਆਉਣਾ, ਗੋਡਿਆਂ ਦੇ ਵਿੱਚ ਟਕ ਟਕ ਦੀ ਆਵਾਜ਼ ਆਉਣਾ, ਗੋਡਿਆਂ ਦੇ ਵਿੱਚ ਕ੍ਰੈਪਿਟਸ, ਕ੍ਰੈਕਲਿੰਗ ਸਾਊਂਡ ਆਉਣ ਲੱਗ ਜਾਂਦੀ ਹੈ। ਇਸ ਜਗ੍ਹਾ ਤੇ ਜਦੋਂ ਆਪਣੇ ਗੈਪ ਘਟ ਜਾਂਦਾ ਹੈ, ਗੋਡਿਆਂ ਦਾ ਗਠੀਆ ਹੋ ਜਾਂਦਾ, ਗੋਡਿਆਂ ਦਾ ਗਰੀਸ ਘਟ ਜਾਂਦਾ। ਪਰ ਇਸ ਨੂੰ ਆਪਾਂ ਕਸਰਤਾਂ ਨਾਲ ਠੀਕ ਕਰ ਸਕਦੇ ਹਾਂ। ਦਰਅਸਲ ਹੁੰਦਾ ਕੀ ਹੈ, ਇਹ ਆਪਣਾ ਕੁਆਡਰੀਸੈਪ ਆਪਣਾ ਗਰੁੱਪ ਆ ਗਿਆ ਪੱਟ ਦੇ ਮਸਲਸ ਵਾਲਾ। ਇਸ ਦੇ ਵਿੱਚ ਜਿਹੜੇ ਅੰਦਰ ਵਾਲੇ ਮਸਲਸ ਨੇ, ਇਨਰ ਥਾਈ, ਇਸ ਨੂੰ ਕਿਹਾ ਜਾਂਦਾ VMO, ਵਾਸਟਸ ਮੈਟਰੀਅਲਿਸ ਓਬਲੀਕ। ਇਸ ਦਾ ਕੀ ਕੰਮ ਹੈ? ਇਹੀ ਆਪਣੇ ਮਸਲਸ ਦੇ ਵਿੱਚ ਜਿਹੜੀ ਆਵਾਜ਼ ਆਉਂਦੀ ਹੈ, ਉਸ ਨੂੰ ਕੰਟਰੋਲ ਕਰ ਸਕਦਾ ਹੈ। ਹੋਰ ਮਸਲਸ ਹੁੰਦੇ ਨੇ ਰੈਕਟਸ ਫੀਮੋਰਿਸ, ਵਾਸਟਸ ਇੰਟਰਮੀਡੀਆਲਿਸ ਔਰ ਬਾਹਰ ਵਾਲੀ ਸਾਈਡ ਤੇ ਹੋ ਗਿਆ ਆਪਣਾ ਵਾਸਟਸ ਲੈਟਰੈਲਿਸ। ਪਰ ਆਪਾਂ VMO ਦੀ ਸਟਰੈਂਥਨਿੰਗ ਕਰਾਂਗੇ, ਜਿਸ ਨਾਲ ਆਪਾਂ ਟਕ ਟਕ ਦੀ ਆਵਾਜ਼ ਨੂੰ ਠੀਕ ਕਰ ਸਕਦੇ ਹਾਂ। ਦਰਅਸਲ ਜਿਹੜੇ ਲੋਕ ਜ਼ਿਆਦਾ ਸੈਰ ਕਰਦੇ ਆ, ਉਹਨਾਂ ਦੇ ਆਵਾਜ਼ ਇਹ ਜ਼ਿਆਦਾ ਪਾਈ ਜਾਂਦੀ ਹੈ, ਪਰ ਅੱਜ ਦੇ ਸਮੇਂ ਦੇ ਵਿੱਚ 40 ਸਾਲ ਦੀ ਉਮਰ ਦੇ ਵਿੱਚ ਇਹ ਆਵਾਜ਼ਾਂ ਆਉਣੀਆਂ ਸ਼ੁਰੂ ਹੋ ਗਈਆਂ ਨੇ। ਘਬਰਾਓ ਨਾ, ਟਕ ਟਕ ਦੀ ਆਵਾਜ਼ ਨੂੰ ਤੁਸੀਂ ਆਸਾਨ ਕਸਰਤਾਂ ਨਾਲ ਹੀ ਠੀਕ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ, this is Dr.Gursher Singh Sran. ਸਭ ਤੋਂ ਪਹਿਲੀ ਜਿਹੜੀ ਕਸਰਤ ਆਪਾਂ ਕਰਾਂਗੇ, ਆਪਾਂ ਨੂੰ ਚਾਹੀਦਾ ਹੋਏਗਾ ਇੱਕ ਰੋਲਰ। ਇਸ ਨੂੰ ਆਪਾਂ ਆਪਣੇ ਗੋਡੇ ਦੇ ਥੱਲੇ ਰੱਖ ਦੇਣਾ ਇਦਾਂ ਕਰਕੇ, ਔਰ ਇਸ ਨੂੰ ਨੀਚੇ ਦਬਾਵਾਂਗੇ, ਲੱਤ ਉੱਪਰ ਚੱਕਾਂਗੇ ਔਰ ਪੈਰ ਨੂੰ ਬਾਹਰ ਨੂੰ ਮੂਵ ਕਰ ਦਾਂਗੇ ਆਪਾਂ ਐਕਸਟਰਨਲੀ। ਇੱਥੇ ਆਪਾਂ ਹੋਲਡ ਕਰਨਾ 15 ਸੈਕਿੰਡ ਲਈ, ਫਿਰ ਆਪਾਂ ਵਾਪਸ ਕਰ ਦਾਂਗੇ। ਧਿਆਨ ਨਾਲ ਦੇਖੋ, ਆਪਾਂ ਪੈ ਗਏ, ਇਸ ਨੂੰ ਆਪਾਂ ਦੱਬਿਆ, ਲੱਤ ਉੱਪਰ ਚੱਕੀ ਔਰ ਪੈਰ ਨੂੰ ਬਾਹਰ ਨੂੰ ਮੂਵ ਕੀਤਾ। ਇੱਥੇ ਆਪਾਂ 15 ਸੈਕਿੰਡ ਹੋਲਡ। ਇਹ ਹੋ ਗਈ ਪਹਿਲੀ ਕਸਰਤ। ਦੂਜੀ ਕਸਰਤ ਕੀ ਹੋਏਗੀ? ਇਸੇ ਰੋਲਰ ਨੂੰ ਆਪਾਂ ਪੱਟ ਦੇ ਥੱਲੇ ਰੱਖ ਦੇਣਾ, ਇਸ ਨੂੰ ਆਪਾਂ ਥੱਲੇ ਨੂੰ ਦੱਬਾਂਗੇ, ਲੱਤ ਉੱਪਰ ਚੱਕ ਦਾਂਗੇ ਔਰ ਪੈਰ ਬਾਹਰ ਨੂੰ ਮੂਵ ਕਰ ਦਾਂਗੇ ਐਕਸਟਰਨਲੀ। ਇੱਥੇ ਆਪਾਂ ਹੋਲਡ ਕਰਾਂਗੇ ਪੂਰੇ 15 ਸੈਕਿੰਡ, ਫਿਰ ਆਪਾਂ ਵਾਪਸ ਆ ਜਾਂਗੇ। ਧਿਆਨ ਨਾਲ ਦੇਖੋ, ਪੱਟ ਨੂੰ ਆਪਾਂ ਦੱਬਿਆ ਥੱਲੇ, ਲੱਤ ਉੱਪਰ ਚੱਕੀ ਔਰ ਪੈਰ ਨੂੰ ਆਪਾਂ ਬਾਹਰ ਨੂੰ ਮੂਵ ਕਰਤਾ ਐਕਸਟਰਨਲੀ। ਇੱਥੇ 15 ਸੈਕਿੰਡ ਹੋਲਡ, ਫਿਰ ਆਪਾਂ ਵਾਪਸ। ਇਸ ਦੇ ਆਪਾਂ 5 ਸੈੱਟ ਲਾਉਣੇ ਆ। ਆਖਰੀ ਕਸਰਤ ਕੀ ਹੋਏਗੀ? ਰੋਲਰ ਨੂੰ ਦੋਨਾਂ ਗੋਡਿਆਂ ਦੇ ਵਿਚਾਲੇ ਫਸਾ ਲੈਣਾ ਇਦਾਂ ਕਰਕੇ ਇੱਥੇ, ਔਰ ਦੋਨਾਂ ਹੱਥ ਇੱਥੇ ਰੱਖ ਲਾਂਗੇ ਔਰ ਦੋਨੋਂ ਪੈਰ ਉੱਪਰ ਚੱਕ ਕੇ ਪੈਰ ਅੰਦਰ ਮੋੜਾਂਗੇ, ਸਾਹਮਣੇ ਦੇਖਾਂਗੇ, 15 ਸੈਕਿੰਡ ਹੋਲਡ ਕਰਾਂਗੇ, ਫਿਰ ਵਾਪਸ। ਇਸ ਦੇ ਵੀ 5 ਤੋਂ 6 ਸੈੱਟ ਲਾਓ। ਤਿੰਨੋਂ ਕਸਰਤਾਂ ਕਰੋ ਔਰ ਨਾਲ ਆਪਣੀ ਡਾਈਟ ਦਾ ਵੀ ਧਿਆਨ ਰੱਖੋ। ਤੁਸੀਂ ਜੋ ਕੜਕੜ ਦੀ ਆਵਾਜ਼ ਹੈ, ਇਸ ਨੂੰ ਘਰ 'ਚ ਤੁਸੀਂ ਠੀਕ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।